ਸਾਰਾ ਕੁਝ ਹੋ ਗਿਆ, ਬਸ ਇਹ ਤਾਂ ਕਿਸਾਨਾਂ ਨੇ ਆਰਡਰ ਦਿੱਤਾ, ਸਾਡੀ ਤਾਂ ਚੜ੍ਹਦੀ ਕਲਾ ਦੇ ਵਿੱਚ ਆਏ ਤਾਂ ਉਹ ਤਾਂ ਰੌਲਾ ਪਾਉਂਦੇ ਫਿਰਦੇ ਨੇ ਵੀ ਸਾਨੂੰ ਛੱਡੋ, ਅੱਗੇ ਜਾਣ ਦਿਓ। ਅੱਤਵਾਦੀ ਉਹ ਨੇ, ਅਸੀਂ ਨਹੀਂ ਹੈਗੇ, ਅਸੀਂ ਤਾਂ ਸੱਤਵਾਦੀ ਹਾਂ, ਸੱਤ ਦੀ ਲੜਾਈ ਲੜਨ ਵਾਸਤੇ ਆਏ ਹਾਂ। ਸਰਕਾਰਾਂ ਅੱਤਵਾਦੀ ਨੇ ਜਿਹੜਾ ਸਾਨੂੰ ਮਾਰਨਾ ਚਾਹੁੰਦੀਆਂ ਨੇ। ਅੱਜ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਮਹਿਮੂਦ ਪ੍ਰਾਚਾ ਜੀ, ਡਾਕਟਰ ਰਿਤੂ ਜੀ ਆਏ ਹੋਏ ਨੇ ਸਾਡੇ ਕੋਲੇ। ਜੋ ਜ਼ੁਲਮ ਸਰਕਾਰ ਕਰ ਰਹੀ ਆ ਉਹ ਆਪਣੀਆਂ ਅੱਖਾਂ ਨਾਲ ਦੇਖਣਗੇ ਤੇ ਫਿਰ ਉਦੋਂ ਤੇ ਖੱਟਰ ਤੇ ਕਾਰਵਾਈ ਹੋਊਗੀ, ਪੀਐਮ ਤੇ ਵੀ, ਅਮਿਤ ਸਾਰਿਆਂ ਤੇ ਕਾਰਵਾਈ ਜੋ ਕਾਨੂੰਨ ਸ਼ਿਕੰਜੇ ਦੇ ਵਿੱਚ ਸਾਰੇ ਆਉਣਗੇ।
ये बात उनके मुंह से सच कैसे निकल गई, मुझे समझ में नहीं आता कि दुनिया का सबसे बड़ा लोकतंत्र भारत है, लेकिन जो दूसरी सच्चाई वो ये है कि सबसे बड़े लोकतंत्र को सबसे बड़ा खतरा मोदी जी हैं इस वक्त।
ਮੋਦੀ ਜੀ ਸੇ ਖਤਰਾ ਹੈ ਜੀ? ਕਹਿੰਦੇ ਮੋਦੀ ਜੀ ਤਾਂ ਦੇਸ਼ ਦੇ ਸਭ ਤੋਂ ਵੱਡੇ ਰੱਖਿਅਕ ਨੇ।
कह रहा हूँ ना, सबसे बड़ा खतरा भारत के लोकतंत्र को मोदी जी से है, अमित शाह जी से, आर एस एस से और बी जे पी के कार्यकर्ताओं से है, जो कि देश के संविधान की धज्जियां उड़ा के और देश को एक तरीके से चाइना और पाकिस्तान के हाथों ज़मीन भी छिनवा दी है। वकील भी देश के नागरिक हैं, वकील भी किसानों का उगाया हुआ ही अन्न खाते हैं, तो हम भी किसानों के ऋणी हैं। हमारा फ़र्ज़ है कि किसानों का जहां पसीना बहेगा वहां अपना खून बहाएं। कि दिल्ली की जनता उनके लिए पलके बिछाए इंतज़ार कर रही है, बाहें फैलाए इंतज़ार कर रही है। आए वो और हम उनका स्वागत सत्कार करेंगे। दिल्ली की जनता अपराध जो भी करेगा, चाहे वो प्रधानमंत्री हो, चाहे पुलिस ऑफिसर हो, कोई भी हो, अपराध के अपराधी के खिलाफ अपराध दर्ज कराया जाएगा और कानूनी कार्रवाई की।
ਤੇ ਜਿਹੜਾ ਪੂਰੀ ਦੁਨੀਆ ਨੂੰ ਖਵਾਉਂਦਾ ਹੈ, ਉਹਦੇ ਤੇ ਤੁਸੀਂ ਗੋਲਾ ਬਾਰੂਦ ਦਾ ਇਸਤੇਮਾਲ ਕਰ ਰਹੇ ਹੋ। ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ, ਜਿਹੜੀ ਥਾਲੀ 'ਚ ਖਾ ਰਹੇ ਹੋ ਉਸੇ ਥਾਲੀ 'ਚ ਛੇਦ ਕਰ ਰਹੇ ਹੋ। ਕਹਿੰਦੇ ਨਾ, ਜਿਹੜਾ ਹੱਥ ਤੁਹਾਨੂੰ ਖਵਾਉਂਦਾ ਨਾ, ਉਹਨੂੰ ਕਦੀ ਵੱਢੋ ਨਾ। ਇਹ ਉਹ ਕਿਰਤਘਨ ਲੋਕ ਨੇ, ਇਹ ਉਸੇ ਹੱਥ ਨੂੰ ਵੱਢ ਰਹੇ ਨੇ। ਦਿੱਲੀ ਵਿਸ਼ਵ ਵਿਦਿਆਲਿਆ ਯੂਨੀਵਰਸਿਟੀ ਪੜ੍ਹਦੇ ਆ, ਅਸੀਂ ਤਾਂ ਕਹਿ ਰਹੇ ਹਾਂ ਤੁਸੀਂ ਇੱਥੋਂ ਆਓ, ਅਸੀਂ ਉੱਥੋਂ ਤੁਹਾਡਾ welcome ਕਰਾਂਗੇ।
ਉਧਰੋਂ ਤੁਸੀਂ ਤਿਆਰੀ ਕਰ ਰਹੇ ਹੋ?
ਬਿਲਕੁਲ ਤਿਆਰੀ ਹੈ। ਕਿ ਵਿੱਚ ਕੀ ਰਹਿ ਗਿਆ? ਬੇਈਮਾਨ ਚੋਰ, ਦੇਸ਼ ਧਰੋਹੀ ਵਿੱਚ ਰਹਿ ਗਏ ਨਾ। ਦੇਸ਼ ਵਾਲੇ ਅੱਧੇ ਇੱਥੇ ਖੜੇ ਨੇ, ਅੱਧੇ ਉੱਥੇ। ਆਹ ਬਾਰਡਰ ਕੀ ਹੈ? ਅਸੀਂ ਇੱਦਾਂ ਹੀ ਲੰਘ ਦੇਣਾ। ਜੀ ਆਇਆਂ ਨੂੰ, we want to welcome you. ਹਰ ਪ੍ਰਤਾੜਿਤ, ਸ਼ੋਸ਼ਿਤ, ਹਰ ਦਬਾ ਕੁਚਲਾ, ਹਰ ਯੂਨੀਵਰਸਿਟੀ ਦਾ ਬੇਰੋਜ਼ਗਾਰ ਯੂਥ ਆਵਾਜ਼ ਲਗਾ ਰਿਹਾ ਕਿ ਕਿਸਾਨਾਂ ਨੂੰ ਆਓ, ਸਾਡੀ ਲੜਾਈ ਲੜੋ, ਆਓ ਸਾਡੇ ਨਾਲ ਆਓ। ਸਾਡੀ ਰੂਹ ਬੜੀ ਗਦਗਦ ਹੈ। ਅਸੀਂ ਕਹਿ ਰਹੇ ਹਾਂ ਕਿ ਛੇਤੀ ਆਓ, ਬਰਦਾਸ਼ਤ ਨਹੀਂ ਹੋ ਰਿਹਾ ਹੁਣ ਸਾਡੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ ਸ਼ੰਭੂ ਤੇ ਮੌਜੂਦ ਹਾਂ। ਬਾਬਾ ਰਾਜਾ ਰਾਜ ਸਿੰਘ ਜੀ ਇੱਥੇ ਪਹੁੰਚੇ ਨੇ, ਕਰਦੇ ਹਾਂ ਗੱਲ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੱਲ ਇੱਕੀ ਫਰਵਰੀ ਦੀ ਗਿਆਰਾਂ ਵਜੇ ਅੱਗੇ ਵਧਣ ਦੀ ਕਾਲ ਆ ਜਿਹੜੀ ਕਿਸਾਨਾਂ ਵੱਲੋਂ ਦਿੱਤੀ ਗਈ ਆ, ਦਲ ਪੰਥ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਰਿਹਾ ਜੀ?
ਦੇਖੋ, ਅਸੀਂ ਵੀ ਨਾਲ ਆ, ਪਹਿਲਾਂ ਤੋਂ ਹੀ ਕਿਸਾਨਾਂ ਦੇ ਨਾਲ ਆ। ਜੋ ਸਾਨੂੰ ਜਿਹੜੇ ਇੱਥੋਂ ਦੇ ਆਗੂ ਨੇ ਆਦੇਸ਼ ਕਰਨਗੇ, ਹੁਕਮ ਕਰਨਗੇ, ਉਸੇ ਤਰ੍ਹਾਂ ਅਸੀਂ ਚੱਲਾਂਗੇ।
ਜੀ।
ਆਪਣੇ ਜਿਹੜੇ ਫੌਜਾਂ ਨੇ ਜੀ, ਉਹਨਾਂ ਨਾਲ ਕੋਈ ਮੀਟਿੰਗ ਕਰਕੇ ਕੋਈ ਇਦਾਂ ਦਾ ਕੋਈ ਵਿਚਾਰ ਕੀਤਾ ਗਿਆ ਕਿ ਕਿੱਦਾਂ ਦੀਆਂ ਤਿਆਰੀਆਂ ਰੱਖਣੀਆਂ ਨੇ?
ਸਾਰਾ ਕੁਝ ਹੋ ਗਿਆ, ਬਸ ਇਹ ਤਾਂ ਕਿਸਾਨਾਂ ਨੇ ਆਰਡਰ ਦਿੱਤਾ, ਸਾਡੀ ਤਾਂ ਚੜ੍ਹਦੀ ਕਲਾ ਦੇ ਵਿੱਚ ਆ। ਤਾਂ ਉਹ ਤਾਂ ਰੌਲਾ ਪਾਉਂਦੇ ਫਿਰਦੇ ਨੇ ਵੀ ਸਾਨੂੰ ਛੱਡੋ, ਅੱਗੇ ਜਾਣ ਦਿਓ, ਪਰ ਅਸੀਂ ਆਗੂਆਂ ਦੇ ਹੁਕਮ ਦਾ ਇੰਤਜ਼ਾਰ ਕਰ ਰਹੇ ਹਾਂ।
ਸਰਕਾਰਾਂ ਦੇ ਇਸ ਸਿਸਟਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਕਿਹਾ ਜਾਂਦਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ, ਡਰੋਨਾਂ ਨਾਲ ਗੋਲੇ ਸਿੱਟੇ ਜਾ ਰਹੇ ਨੇ, ਐਕਸਪਾਇਰ ਡੇਟ ਦੇ ਗੋਲੇ ਨੇ ਜੀ, ਬਹੁਤ ਜ਼ਿਆਦਾ ਤਸੱਦਦ ਆ ਜਿਹੜਾ ਕੀਤਾ ਜਾ ਰਿਹਾ, ਬਹੁਤ ਨੌਜਵਾਨ ਕਿਸਾਨ ਬਜ਼ੁਰਗ ਘਾਇਲ ਹੋ ਗਏ ਨੇ ਜੀ, ਜ਼ਖਮੀ ਹੋ ਗਏ।
ਦੇਖੋ, ਹੁਣ ਇਹਦੇ ਵਿੱਚ ਮੈਨੂੰ ਸਰਕਾਰਾਂ ਦੱਸਣ, ਭਾਰਤ ਸਰਕਾਰ ਦਾ ਜਿਹੜੀ ਜ਼ੁਲਮ ਕਰ ਰਹੀ ਹੈ ਜਬਦੀ ਜਨਤਾ ਉੱਤੇ, ਇਹ ਸਾਨੂੰ ਸਾਨੂੰ ਅੱਤਵਾਦੀ ਕਹਿੰਦੇ ਨੇ, ਸਾਨੂੰ ਖਾਲਿਸਤਾਨੀ ਕਹਿੰਦੇ ਨੇ। ਮੈਨੂੰ ਇਉਂ ਦੱਸੋ ਵੀ ਜਿੱਦਣ ਦਾ ਮੋਰਚਾ ਉਰੇ ਲੱਗਿਆ ਹੋਇਆ, ਕਿਸੇ ਕਿਸਾਨ ਆਗੂ ਵੱਲੋਂ ਉਹਨਾਂ ਉੱਤੇ ਕੋਈ ਕਾਰਵਾਈ ਕੀਤੀ ਗਈ ਹੋਵੇ, ਕੋਈ ਗੋਲਾ ਉਧਰ ਮਾਰਿਆ ਹੋਵੇ ਜਾਂ ਗੋਲੀ? ਇਹ ਜੋ ਸਾਡੇ ਕੋਲ ਦਾ ਹਥਿਆਰ ਨੇ ਜਿਹੜੇ ਗੁਰੂ ਸਾਹਿਬ ਨੇ ਬਖਸ਼ੇ ਨੇ, ਤੇ ਕਿਸਾਨ ਝੰਡੇ ਲਈ ਖੜੇ ਨੇ, ਹੋਰ ਇਹਨਾਂ ਕੋਲੇ ਕੀ ਆ? ਇਹਦਾ ਹੱਕ ਮੰਗਦੇ ਨੇ ਸ਼ਾਂਤੀ ਦੇ ਵਿੱਚ, ਉਹ ਉਲਟਾ ਇਹਨਾਂ ਉੱਤੇ ਗੋਲੀਆਂ ਚਲਾਈ ਜਾਂਦੇ ਨੇ, ਐਕਸਪਾਇਰ ਗੋਲੇ ਸਿੱਟੇ ਰਹੇ ਜਾ ਰਹੇ ਨੇ। ਅੱਤਵਾਦੀ ਉਹ ਨੇ, ਅਸੀਂ ਨਹੀਂ ਹੈਗੇ। ਅਸੀਂ ਤਾਂ ਸੱਤਵਾਦੀ ਹਾਂ, ਸੱਤ ਦੀ ਲੜਾਈ ਲੜਨ ਵਾਸਤੇ ਆਏ ਹਾਂ। ਸਰਕਾਰਾਂ ਅੱਤਵਾਦੀ ਨੇ ਜਿਹੜਾ ਸਾਨੂੰ ਮਾਰਨਾ ਚਾਹੁੰਦੀਆਂ ਨੇ। ਇਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਊਗੀ। ਅੱਜ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਮਹਿਮੂਦ ਪ੍ਰਾਚਾ ਜੀ, ਡਾਕਟਰ ਰਿਤੂ ਜੀ ਆਏ ਹੋਏ ਨੇ ਸਾਡੇ ਕੋਲੇ। ਜੋ ਜ਼ੁਲਮ ਸਰਕਾਰ ਕਰ ਰਹੀ ਆ, ਉਹ ਆਪਣੀਆਂ ਅੱਖਾਂ ਨਾਲ ਦੇਖਣਗੇ ਤੇ ਫਿਰ ਉਦੋਂ ਤੇ ਖੱਟਰ ਤੇ ਕਾਰਵਾਈ ਹੋਊਗੀ, ਪੀਐਮ ਤੇ ਵੀ, ਅਮਿਤ ਸਾਰਿਆਂ ਤੇ ਕਾਰਵਾਈ, ਜੋ ਕਾਨੂੰਨ ਸ਼ਿਕੰਜੇ ਦੇ ਵਿੱਚ ਸਾਰੇ ਆਉਣਗੇ, ਇਹ ਜਾਇਜ਼ਾ ਲੈਣਗੇ ਤੇ ਵੱਡੀਆਂ ਟੀਮਾਂ ਹੋਰ ਵੀ ਆ ਰਹੀਆਂ ਨੇ। ਦੇਖੋ, ਜਿੱਥੇ ਸਾਨੂੰ ਜੋਸ਼ ਦੇ ਨਾਲ ਹੋਸ਼ ਦੀ ਵੀ ਲੋੜ ਆ। ਕਾਨੂੰਨੀ ਤੌਰ ਤੇ ਅਸੀਂ ਕੋਈ ਗਲਤ ਕੰਮ ਨਹੀਂ ਕਰਦੇ, ਕਾਨੂੰਨ ਦੇ ਦਾਇਰੇ ਦੇ ਵਿੱਚ ਅਸੀਂ ਹਰੇਕ ਨੂੰ ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਵਿੱਚ ਲਿਖਿਆ, ਹਰੇਕ ਬੰਦਾ ਪੀਸਫੁਲੀ ਸ਼ਾਂਤੀ ਦੇ ਵਿੱਚ ਰਹਿ ਕੇ ਧਰਨਾ ਪ੍ਰਦਰਸ਼ਨ ਕਰ ਸਕਦਾ, ਅਸੀਂ ਉਹ ਕਰ ਰਹੇ ਹਾਂ। ਤੇ ਇਹਨਾਂ ਨੇ ਸਾਨੂੰ ਰੋਕਿਆ। ਜਦੋਂ ਹਾਈ ਕੋਰਟ ਦਾ ਇਹ ਹੁਕਮ ਆ ਆਪਣੇ ਖੱਟਰ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਵੀ ਤੁਸੀਂ ਕਿਸਾਨਾਂ ਨੂੰ ਰਾਹ ਦਿਓ, ਦਿੱਲੀ ਜਾਣਾ ਇਹਨਾਂ ਨੇ, ਫਿਰ ਇਹ ਕਿਉਂ ਨਹੀਂ ਰਾਹ ਦਿੰਦੇ? ਅੱਤਵਾਦੀ ਕੌਣ ਆ? ਹੁਣ ਕਾਨੂੰਨ ਕਿਹਨੇ ਤੋੜਿਆ? ਅੱਤਵਾਦੀ ਨੂੰ ਉਸੇ ਨੂੰ ਕਿਹਾ ਜਾਂਦਾ ਜੋ ਕਾਨੂੰਨ ਤੋੜੇ। ਹੁਣ ਸਰਕਾਰ ਨੇ, ਖੱਟਰ ਨੇ ਕਾਨੂੰਨ ਤੋੜਿਆ, ਅੱਤਵਾਦੀ ਇਹ ਨੇ, ਅਸੀਂ ਨਹੀਂ ਹੈਗੇ। ਸਾਡਾ ਰਾਹ ਰੋਕਿਆ ਹੋਇਆ। ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਜਦੋਂ ਕੋਈ ਕਿਸਾਨ ਜਾਂ ਕੋਈ ਹੋਰ ਆਪਣੇ ਸੜਕਾਂ ਰੋਕਦੇ ਨੇ, ਉਹਨਾਂ ਤੇ ਸਰਕਾਰ ਪੁਲਿਸ ਵਾਲੇ ਆਪਣੇ ਕਾਰਵਾਈ ਕਰਕੇ ਉਹਨਾਂ ਨੂੰ ਫੜ ਕੇ ਅੰਦਰ ਕਰ ਦੇਣ ਵੀ ਤੁਸੀਂ ਕਾਨੂੰਨ ਦੇ ਮੁਤਾਬਕ ਕਾਨੂੰਨ ਤੋੜਿਆ, ਤੁਸੀਂ ਸੜਕ ਰੋਕੀ ਆ। ਤੇ ਅੱਜ ਸਰਕਾਰਾਂ ਨੇ ਆਪ ਜਗ੍ਹਾ ਜਗ੍ਹਾ ਤੇ ਸੜਕਾਂ ਰੋਕੀਆਂ ਨੇ, ਇਹਨਾਂ ਤੇ ਕਾਰਵਾਈ ਕਿਵੇਂ ਹੋਊਗੀ, ਕੌਣ ਕਰਾਊਗਾ?
ਉਹ ਕਹਿੰਦੇ ਜੀ ਟਰੈਕਟਰ ਲੈ ਕੇ ਜਾ ਰਹੇ ਨੇ, ਟਰੈਕਟਰ ਨੂੰ ਹਥਿਆਰ ਮੰਨੀ ਜਾ ਰਹੇ ਨੇ। ਉਹ ਤਾਂ ਕਹਿੰਦੇ ਟਰੈਕਟਰ ਨਹੀਂ ਲਿਜਾ ਸਕਦੇ, ਗੱਡੀਆਂ ਮੋਟਰਾਂ ਨੇ ਉਹਨਾਂ 'ਚ ਜਾਓ, ਜਿਹੜੀ ਪਬਲਿਕ ਟਰਾਂਸਪੋਰਟ ਆ ਉਹਦੇ ਤੇ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ। ਟਰੈਕਟਰਾਂ ਤੋਂ ਬਹੁਤ ਡਰਦੇ ਨੇ।
ਦੇਖੋ, ਟਰੈਕਟਰ ਤਾਂ ਹੁਣ ਸਾਡੇ ਆਪਦੇ ਸਾਧਨ ਨੇ ਕਿਸਾਨੀ ਦੇ, ਤੇ ਟਰੈਕਟਰਾਂ ਤੋਂ ਬਿਨਾਂ ਕਿਵੇਂ ਗੱਲ? ਉਹ ਸਾਧਨ ਹੀ ਨੇ, ਉਹਨਾਂ ਕੋਲ ਬੰਬ ਰੱਖੇ ਹੋਏ ਨੇ ਵੀ ਗ੍ਰਨੇਡ ਰੱਖ ਕੇ ਲਿਜਾਂਦੇ ਨੇ।
ਸਭ ਤਾਂ ਇਹੀ ਕਹਿ ਰਹੇ ਨੇ ਕਿ ਇਹ 'ਚ ਕੁਝ ਵੀ ਲਿਜਾ ਸਕਦੇ ਨੇ, ਕੋਈ ਵੱਡਾ ਨੁਕਸਾਨ ਵੀ ਕਰ ਸਕਦੇ ਨੇ ਇਹ ਲੋਕ।
ਇਹਨਾਂ ਨੇ ਕੀ ਨੁਕਸਾਨ ਕਰਨਾ? ਨੁਕਸਾਨ ਤਾਂ ਖੱਟੜ ਟਿੱਡੀ ਮੂਸਾ ਆਪ ਕਰ ਰਿਹਾ ਉਹ।
ਗੱਲਾਂ ਸਾਨੂੰ ਕਹਿੰਦਾ ਅੱਤਵਾਦੀ ਆ, ਕੀ ਲੈ ਕੇ ਜਾਂਦੇ ਨੇ? ਐਂ ਕਰੋ, ਜਿੰਨੇ ਇੱਥੇ ਖੜੇ ਨੇ ਉਹਨਾਂ ਨੂੰ ਕਿ ਆਪਦਾ ਮਸ਼ੀਨਾਂ ਜਿਹੀਆਂ ਲੈ ਕੇ ਚੈੱਕ ਕਰੋ, ਨਹੀਂ ਅਸੀਂ ਦੇਖਦੇ ਹਾਂ, ਚੈੱਕ ਕਰਦੇ ਹਾਂ ਵੀ ਤੁਸੀਂ ਕੀ ਕੁਛ ਕਿਸਾਨਾਂ ਨੂੰ ਮਾਰਨ ਵਾਸਤੇ ਲੈ ਕੇ ਆਏ ਹੋ। ਇਹ ਘਾਣ ਕਰਨਾ ਚਾਹੁੰਦੇ ਨੇ। ਯੂਐਨ ਹੁਣ ਕਿੱਥੇ ਆ? ਯੂਐਨ ਨੂੰ ਵੀ ਜਾਗਣਾ ਚਾਹੀਦਾ। ਕਿੰਨੇ ਕੁ ਦਿਨ ਰਾਜ ਕਰਨਗੇ, ਕਿੰਨੇ ਕੁ ਦਿਨ ਸਾਡੇ ਉੱਤੇ ਹੁਕਮ ਚਲਾਉਣਗੇ? ਤੇ ਹੁਣ ਨੇੜਾ ਹੀ ਆ ਕੰਮ, ਇਲੈਕਸ਼ਨ ਆ ਗਈ ਆ, ਲੋਕਤੰਤਰ ਦਾ ਰਾਜ ਆ। ਜੇ ਇਹਨਾਂ ਨੂੰ ਲੋਕ ਵੋਟਾਂ ਪਾ ਕੇ ਸੱਤਾ ਦੇ ਸਕਦੇ ਨੇ, ਇਹਨਾਂ ਸੜਕਾਂ ਤੇ ਰੋਲ ਦਿਆਂਗੇ। ਸਾਡੇ ਵਿੱਚ ਤਾਕਤ ਆ, ਅਸੀਂ ਵੋਟਰ ਆ ਇੱਥੋਂ ਦੇ।
ਈਵੀਐਮ ਈਵੀਐਮ ਤੇ ਮਾਣ ਆ ਜੀ ਇਹਨਾਂ ਨੂੰ, ਤਾਂ ਹੀ ਤਾਂ ਲੋਕਾਂ ਤੋਂ ਨਹੀਂ ਡਰਦੇ, ਲੋਕਾਂ ਦੀ ਪਰਵਾਹ ਹੀ ਨਹੀਂ ਕਰਦੇ। ਈਵੀਐਮ ਮਸ਼ੀਨ ਤੇ ਮਾਣ ਆ ਸ਼ਾਇਦ।
ਅਸੀਂ ਈਵੀਐਮ ਦੇ ਖਿਲਾਫ ਹੀ ਲੜਾਈ ਲੜ ਰਹੇ ਨੇ। ਆ ਪ੍ਰਾਚਾ ਸਾਹਿਬ ਆਏ ਨੇ, ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਕੰਮ। ਐਤਕੀ ਈਵੀਐਮ ਤੇ ਵੋਟ ਨਹੀਂ ਹੋਣੀ, ਬੈਲਟ ਪੇਪਰ ਤੇ ਵੋਟ ਹੋਊਗੀ। ਫਿਰ ਇਹਨਾਂ ਦੀਆਂ ਛਾਲਾਂ ਚਕਾਵਾਂਗੇ, ਫਿਰ ਦੇਖਦੇ ਵੀ ਟਿੱਡੀ ਮੂਸਾ ਕਿੱਧਰ ਭੱਜਦੇ ਆ ਜਾਂ ਭਾਜਾਂ ਨੂੰ ਰਾਹ ਇੱਕੋ ਜਿਹੇ ਨੇ, ਪਿੱਛਾ ਨਹੀਂ ਛੱਡਦੇ, ਜੇਲ੍ਹ 'ਚ ਸੁੱਟਾਂਗੇ ਇਹਨਾਂ ਨੂੰ। ਆ
ਜੀ ਸੀਨੀਅਰ ਵਕੀਲ ਸਾਹਿਬ ਨੇ। ਹਾਂਜੀ ਵਕੀਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਮੋਦੀ ਸਾਹਿਬ ਕਹਿੰਦੇ ਨੇ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਆ, ਇੱਥੇ ਤੁਸੀਂ ਪਹੁੰਚੋ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਲੋਕਤੰਤਰ ਨੂੰ?
मैं देखिए, मोदी जी जो है, ये इसमें कोई शक नहीं है, अ, कभी लाखों में से एक बात सच कहते हैं। ये बात उनके मुंह से सच कैसे निकल गई, मुझे समझ में नहीं आता कि दुनिया का सबसे बड़ा लोकतंत्र भारत है। लेकिन जो दूसरी सच्चाई वो ये है कि सबसे बड़े लोकतंत्र को सबसे बड़ा खतरा मोदी जी हैं इस वक्त।
ਮੋਦੀ ਜੀ ਸੇ ਖਤਰਾ ਹੈ ਜੀ? ਕਹਿੰਦੇ ਮੋਦੀ ਜੀ ਤਾਂ ਦੇਸ਼ ਦੇ ਸਭ ਤੋਂ ਵੱਡੇ ਰੱਖਿਅਕ ਨੇ।
वही मैं कह रहा हूँ ना, सबसे बड़ा खतरा भारत के लोकतंत्र को मोदी जी से है, अमित शाह जी से, आर एस एस से और बी जे पी के कार्यकर्ताओं से है, जो कि देश के संविधान की धज्जियां उड़ा के और देश को एक तरीके से चाइना और पाकिस्तान के हाथों ज़मीन भी छिनवा दी है और उनके खिलाफ कोई कार्रवाई भी करने के लिए सेना को रोक के रखने का काम मोदी जी कर रहे हैं, ऐसा उनके खुद के जो एक बड़े लीडर हैं सुब्रमण्यम स्वामी जी, वो कहते हैं।
ਕਿ ਤੁਸੀਂ ਇੱਥੇ ਪਹੁੰਚੋ, ਕਿਸ ਤਰ੍ਹਾਂ ਦੀਆਂ ਅੱਗੇ ਤੁਸੀਂ ਜਿਹੜੀਆਂ ਕਿਸਾਨਾਂ ਦੇ ਹੱਕ 'ਚ ਲੜਾਈ ਲੜਨ ਦੀ ਤਿਆਰੀ ਕਰ ਰਹੇ ਹੋ ਦਿੱਲੀ ਦੇ ਵਿੱਚ?
देखिए, किसान के ऋणी पूरे देश के हर एक नागरिक हैं, सारे नागरिक हैं। वकील भी देश के नागरिक हैं, वकील भी किसानों का उगाया हुआ ही अन्न खाते हैं, तो हम भी किसानों के ऋणी हैं। हमारा फ़र्ज़ है कि किसानों का जहां पसीना बहेगा वहां अपना खून बहाएं, इसलिए हम यहाँ आए हैं किसानों के आगे रह के उनको कानूनी मदद देने की और दिल्ली की तरफ से उनका welcome करने की कि दिल्ली की जनता उनके लिए पलके बिछाए इंतज़ार कर रही है, बाहें फैलाए इंतज़ार कर रही है। आए वो और हम उनका स्वागत सत्कार करेंगे दिल्ली की जनता।
ਕਾਨੂੰਨੀ ਲੜਾਈ ਵੀ ਲੜ ਰਹੇ ਹੋ ਜਿਹੜਾ ਕਿਸਾਨਾਂ ਤੇ ਤਸ਼ੱਦਦ ਹੋ ਰਿਹਾ, ਕਿਸਾਨ ਜ਼ਖਮੀ
अभी हम आए हैं, यहाँ पे बात करेंगे, अगर हमारी कोई जिम्मेदारी लगाई जाएगी तो हम उस पर पूरी ताकत लगा के अपना फर्ज निभाएंगे।
ਜਿਹੜੇ ਇੱਥੇ ਜ਼ਖਮੀ ਹੋਏ ਨੇ ਜੀ ਕਿਸਾਨ, ਉਹਨਾਂ ਨੂੰ ਰਾਜਪੁਰਾ ਦੇ ਸਰਕਾਰੀ ਹਸਪੀਟਲ ਵਿੱਚ ਐਡਮਿਟ ਕਰਾਇਆ ਗਿਆ। ਜੇ ਕੁਝ ਵਕੀਲ ਸਾਹਿਬ ਚੰਡੀਗੜ੍ਹ ਤੋਂ ਉੱਥੇ ਪਹੁੰਚੇ ਨੇ, ਰਿਪੋਰਟਾਂ ਮੰਗੀਆਂ ਜਾ ਰਹੀਆਂ ਨੇ ਮੈਡੀਕਲ ਵੀ ਕਿੱਦਾਂ ਦੀ ਇੰਜਰੀ ਆਈਆਂ ਨੇ, ਕਿੱਦਾਂ ਦੇ ਉਹ ਨੇ, ਤਾਂ ਰਿਪੋਰਟਾਂ ਨਹੀਂ ਦਿੱਤੀਆਂ ਜਾ ਰਹੀਆਂ। ਇਹਦੇ ਵੱਲ ਕੋਈ ਧਿਆਨ ਹੈਗਾ ਜੀ?
जी जी एकदम। अगर कोई भी मरीज़ ये ऐसे आतंकवाद की घटना का शिकार हुए मरीज़ नहीं, कोई भी मरीज़ अपने पेपर्स उसको देना मेडिकल ट्रीटमेंट के, डॉक्टरों का फर्ज होता है, अस्पताल का फर्ज होता है, अगर वो उसका उल्लंघन कर रहे हैं तो वो भी अपने आप में एक अपराध है।
ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਊਗੀ ਜੀ?
बिल्कुल, अपराध जो भी करेगा, चाहे वो प्रधानमंत्री हो, चाहे पुलिस ऑफिसर हो, कोई भी हो, अपराध के अपराधी के खिलाफ अपराध दर्ज कराया जाएगा और कानूनी कार्रवाई की जाएगी।
ਜੀ ਜੀ, ਧੰਨਵਾਦ ਜੀ। ਸੋ ਸਾਡੇ ਭੈਣ ਨੇ ਇਹ ਵੀ ਪਹੁੰਚ ਰਹੇ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਕੀ ਹੈ ਜੀ?
ਡਾਕਟਰ ਰਿਤੂ।
ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਸਭ ਤੋਂ ਵੱਡੇ ਸੰਵਿਧਾਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਸਭ ਤੋਂ ਵੱਡਾ ਸੰਵਿਧਾਨ ਆ ਕਹਿੰਦੇ, ਕਿਸ ਤਰ੍ਹਾਂ ਦੇਖਦੇ ਹੋ ਸੰਵਿਧਾਨ ਨੂੰ?
ਬਿਲਕੁਲ, ਸੰਵਿਧਾਨ ਤਾਂ ਵੱਡਾ ਹੈ ਹੀ, ਲੇਕਿਨ ਸੰਵਿਧਾਨ ਨੂੰ ਮੰਨਣ ਵਾਲੇ ਨੇ ਜਿਹੜੇ ਉੱਥੇ ਸਰਕਾਰ 'ਚ ਬੈਠੇ, ਉਹ ਚੋਰ ਨਾ। ਸੰਵਿਧਾਨ ਗਲਤ ਹੱਥਾਂ 'ਚ ਹੈਗਾ, ਇਸ ਕਰਕੇ ਹੋ ਰਿਹਾ। ਅਸੀਂ ਹਰ ਚੀਜ਼ ਸੰਵਿਧਾਨ ਦੀ ਪਾਲਣਾ ਹੀ ਕਰ ਰਹੇ ਹਾਂ, ਇਸੇ ਕਰਕੇ ਸ਼ਾਂਤਮਈ ਇੱਥੇ ਬੈਠੇ ਆ ਨਾ। ਜੇ ਸੰਵਿਧਾਨ ਦੀ ਪਾਲਣਾ ਨਹੀਂ ਕਰ ਰਹੇ ਹੁੰਦੇ ਤਾਂ ਦੋ ਮਿੰਟ ਨਹੀਂ ਲੱਗਣਾ, ਪੰਜਾਬ ਸਾਂਭਿਆ ਨਹੀਂ ਜਾਂਦਾ ਇਦਾਂ। ਸੰਵਿਧਾਨ ਦੀ ਉਲੰਘਣਾ ਉਹ ਕਰ ਰਹੇ ਨੇ, ਸੰਵਿਧਾਨ ਦੇ ਐਂਟੀ ਕਨਸਟੀਟਿਊਸ਼ਨਲ ਕੰਮ ਉਹ ਕਰ ਰਹੇ ਨੇ। ਇਹ ਦੱਸ ਰਿਹਾ ਕਿਸਾਨੀ ਅੰਦੋਲਨ, ਇਹ ਪ੍ਰੋਟੈਸਟ ਦੱਸ ਰਿਹਾ ਕਿ ਕਿਵੇਂ ਹਰ ਤਰੀਕਾ ਹਰ ਤਰੀਕਾ ਜੋ ਕਾਨੂੰਨ ਦੇ ਅਗੇਂਸਟ ਹੈ, ਦੇਸ਼ ਦਰੋਹ ਦਾ ਕੰਮ ਤੁਸੀਂ ਕਰ ਰਹੇ ਹੋ, ਐਂਟੀ ਕਨਸਟੀਟਿਊਸ਼ਨਲ ਕੰਮ ਤੁਸੀਂ ਕਰ ਰਹੇ ਹੋ, ਨਿਹੱਤੇ ਗਰੀਬ ਲੋਕਾਂ ਤੇ ਤੁਸੀਂ ਹੁਣ ਗੋਲਾ ਬਾਰੂਦ ਸੁੱਟ ਰਹੇ ਹੋ, ਆਂਸੂ ਗੈਸ ਦੇ ਗੋਲੇ ਸੁੱਟ ਰਹੇ ਹੋ। ਇਹ ਪੂਰਾ ਭਾਰਤ, ਪੰਜਾਬ ਨਹੀਂ, ਪੂਰਾ ਭਾਰਤ ਵਿੱਚ ਵਿਟਨੈਸ ਕਰ ਰਿਹਾ ਔਰ ਬਹੁਤ ਵਧੀਆ ਗੱਲ ਹੈ। ਇਹਨਾਂ ਨੂੰ ਪਤਾ ਚੱਲਣਾ ਚਾਹੀਦਾ, ਦੁਨੀਆ ਨੂੰ, ਦੇਸ਼ ਨੂੰ ਦੇਖਣਾ ਚਾਹੀਦਾ ਕਿ ਕਿਵੇਂ ਦੇਖੋ ਨਿਹੱਤੇ ਲੋਕਾਂ ਤੇ, ਕਿਸਾਨਾਂ ਤੇ, ਜਿਹੜਾ ਪੂਰੀ ਦੁਨੀਆ ਨੂੰ ਖਵਾਉਂਦਾ ਹੈ, ਉਹਦੇ ਤੇ ਤੁਸੀਂ ਗੋਲਾ ਬਾਰੂਦ ਦਾ ਇਸਤੇਮਾਲ ਕਰ ਰਹੇ ਹੋ। ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ। ਜਿਹੜੀ ਥਾਲੀ 'ਚ ਖਾ ਰਹੇ ਹੋ, ਉਸੇ ਥਾਲੀ 'ਚ ਛੇਦ ਕਰ ਰਹੇ ਹੋ। ਕਹਿੰਦੇ ਨਾ, ਜਿਹੜਾ ਹੱਥ ਤੁਹਾਨੂੰ ਖਵਾਉਂਦਾ ਨਾ, ਉਹਨੂੰ ਕਦੀ ਵੱਢੋ ਨਾ। ਇਹ ਉਹ ਕਿਰਤਘਨ ਲੋਕ ਨੇ, ਇਹ ਉਸੇ ਹੱਥ ਨੂੰ ਵੱਢ ਰਹੇ ਨੇ। ਬਟ ਐਜ਼ ਲੌਂਗ ਐਜ਼ ਸਾਡੇ ਜਿਹਾ ਯੂਥ ਜ਼ਿੰਦਾ ਹੈਗਾ, ਜਿਹਨੇ ਕ੍ਰਾਂਤੀ ਸਮਝ ਲਈ ਹੈ, ਜਿਹਨੇ ਕਿਸਾਨੀ ਸੰਘਰਸ਼ ਸਮਝਿਆ, ਉਹ ਨਹੀਂ ਪਿੱਛੇ ਹਟੂਗਾ। ਉਹ ਪੂਰਾ ਹਰ ਤਰੀਕੇ ਨਾਲ ਕਿਸਾਨਾਂ ਦੇ ਨਾਲ ਖੜਿਆ ਹਰ ਪਲ। ਅਸੀਂ ਤਾਂ ਦਿੱਲੀ ਵਿਸ਼ਵ ਵਿਦਿਆਲਿਆ ਯੂਨੀਵਰਸਿਟੀ ਪੜ੍ਹਦੇ ਹਾਂ, ਅਸੀਂ ਤਾਂ ਕਹਿ ਰਹੇ ਹਾਂ ਤੁਸੀਂ ਇੱਥੋਂ ਆਓ, ਅਸੀਂ ਉੱਥੋਂ ਤੁਹਾਡਾ welcome ਕਰਾਂਗੇ।
ਉਧਰੋਂ ਤੁਸੀਂ ਤਿਆਰੀ ਕਰ ਰਹੇ ਹੋ?
ਬਿਲਕੁਲ ਤਿਆਰੀ ਹੈ। ਇਸੇ ਕਰਕੇ ਅੱਜ ਅਸੀਂ ਆਏ ਹਾਂ ਕਿ ਵਿੱਚ ਕੀ ਰਹਿ ਗਿਆ? ਬੇਈਮਾਨ ਚੋਰ, ਦੇਸ਼ ਦਰੋਹੀ ਵਿੱਚ ਰਹਿ ਗਏ ਨਾ। ਦੇਸ਼ ਵਾਲੇ ਅੱਧੇ ਇੱਥੇ ਖੜੇ ਨੇ, ਅੱਧੇ ਉੱਥੇ। ਆਹ ਬਾਰਡਰ ਕੀ ਹੈ? ਅਸੀਂ ਇਦਾਂ ਹੀ ਲੰਘ ਦੇਣਾ? ਇਸ ਕਰਕੇ ਅਸੀਂ ਅੱਜ welcome ਕਰਨ ਲਈ, ਉਹਨਾਂ ਦੀ ਤਿਆਰੀ ਲਈ, ਅਸੀਂ ਉਹਨਾਂ ਨੂੰ ਇਨਵੀਟੇਸ਼ਨ ਦੇਣ ਲਈ ਆਏ ਹਾਂ। ਜੀ ਆਇਆਂ ਨੂੰ, we want to welcome you. ਹਰ ਪ੍ਰਤਾੜਿਤ, ਸ਼ੋਸ਼ਿਤ, ਹਰ ਦਬਾ ਕੁਚਲਾ, ਹਰ ਯੂਨੀਵਰਸਿਟੀ ਦਾ ਬੇਰੋਜ਼ਗਾਰ ਯੂਥ ਆਵਾਜ਼ ਲਗਾ ਰਿਹਾ ਕਿ ਕਿਸਾਨਾਂ ਨੂੰ ਆਓ ਸਾਡੀ ਲੜਾਈ ਲੜੋ, ਆਓ ਸਾਡੇ ਨਾਲ ਆਓ, ਉਹ ਵਕਤ ਆ ਗਿਆ। ਇਸੇ ਕਰਕੇ ਸਾਡੀ ਰੂਹ ਬੜੀ ਗਦਗਦ ਹੈ। ਅਸੀਂ ਕਹਿ ਰਹੇ ਹਾਂ ਕਿ ਛੇਤੀ ਆਓ, ਬਰਦਾਸ਼ਤ ਨਹੀਂ ਹੋ ਰਿਹਾ ਹੁਣ ਸਾਡੇ ਤੋਂ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਯੂਥ ਆਗੂ ਜੋ ਕਿ ਚੰਡੀਗੜ੍ਹ ਤੋਂ ਪਹੁੰਚੇ ਸੀਗੇ। ਸੋ ਪੋਪਲੈਂਡ ਇੱਥੇ ਪਹੁੰਚ ਚੁੱਕੀ ਆ। ਕੱਲ ਗਿਆਰਾਂ ਵਜੇ ਦੀ ਕਾਲ ਆ ਜਿਹੜੀ ਕਿਸਾਨਾਂ ਵੱਲੋਂ ਅੱਗੇ ਵਧਣ ਦੀ ਦਿੱਤੀ ਗਈ ਆ। ਸਰਕਾਰ ਜੇ ਕੋਈ ਆਪਣਾ ਉਪਰਾਲਾ ਕਰ ਸਕਦੀ ਹੈ ਕਰ ਲਵੇ, ਪਰ ਕਿਸਾਨਾਂ ਦੀਆਂ ਤਿਆਰੀਆਂ ਪੂਰੀਆਂ ਨੇ। ਪੋਪਲੈਂਡ ਇੱਥੇ ਪਹੁੰਚ ਚੁੱਕੀ ਆ, ਮਸ਼ੀਨਾਂ ਪਹੁੰਚ ਚੁੱਕੀਆਂ ਨੇ, ਬਿਲਕੁਲ ਬੰਕਰ ਬੰਦ ਤਿਆਰ ਕੀਤੀ ਗਈ ਆ ਗੋਲਿਆਂ ਦਾ, ਗੋਲੀਆਂ ਦਾ ਜਿਹਦੇ ਤੇ ਕੋਈ ਅਸਰ ਨਹੀਂ ਹੋਣਾ, ਉਹ ਮਸ਼ੀਨਾਂ ਕਿਸਾਨਾਂ ਵੱਲੋਂ ਇੱਥੇ ਲਿਆਂਦੀਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਮਸ਼ੀਨਾਂ ਲੈ ਕੇ ਕਿਸਾਨ ਇੱਥੇ ਪਹੁੰਚੇ ਨੇ। ਸੋ ਤਿਆਰੀਆਂ ਕਿਸਾਨਾਂ ਦੀਆਂ ਪੂਰੇ ਜ਼ੋਰਾਂ ਤੇ ਨੇ। ਪੋਪਲੈਂਡ ਇੱਥੇ ਪਹੁੰਚ ਚੁੱਕੀ ਆ। ਸੋ ਸਰਕਾਰ ਦੀਆਂ ਰੋਕਾਂ ਨੇ ਜਿਹੜੀਆਂ, ਉਹਨਾਂ ਨੂੰ ਨਾਕਾਮ ਕਰਕੇ ਅੱਗੇ ਵਧਣ ਲਈ ਕਿਸਾਨ ਨੇ ਜਿਹੜੇ ਉਹ ਤਿਆਰੀਆਂ ਕਰ ਰਹੇ ਨੇ, ਜੋਸ਼ ਵਿੱਚ ਜੈਕਾਰੇ ਨੇ ਜਿਹੜੇ ਛੱਡੇ ਜਾ ਰਹੇ ਨੇ। ਪੋਪਲੈਂਡ ਇੱਥੇ ਪਹੁੰਚ ਚੁੱਕੀ ਹੈ ਕਿਸਾਨਾਂ ਦੀ। ਸੋ ਬੰਕਰ ਬੰਦ ਪੋਪਲੈਂਡ ਤਿਆਰ ਕੀਤੀ ਆ। ਸੋ ਅੱਗੇ ਵਧਣ ਦੇ ਲਈ ਕਿਸਾਨਾਂ ਵੱਲੋਂ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕੇਸਰੀ ਨਿਸ਼ਾਨ ਸਾਹਿਬ ਝੂਲਦੇ ਦਿਖਾਈ ਦੇ ਰਹੇ ਨੇ। ਸੋ ਕੱਲ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਨੌਜਵਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪੋਪਲੈਂਡ ਇੱਥੇ ਪਹੁੰਚ ਚੁੱਕੀ ਆ। ਕਿਸਾਨਾਂ ਨਾਲ, ਨੌਜਵਾਨਾਂ ਨਾਲ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੋਪਲੈਂਡ ਪੂਰੀ ਤਿਆਰ ਕਰਕੇ ਇੱਥੇ ਲਿਆਂਦੀ ਗਈ ਆ। ਸੋ ਕਿਸਾਨਾਂ ਦੀ ਪੋਪਲੈਂਡ ਹੈ ਜਿਹੜੀ ਉਹ ਇੱਥੇ ਪਹੁੰਚ ਚੁੱਕੀ ਆ। ਅੱਗੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਿਹੜੀਆਂ ਰੋਕਾਂ ਲਗਾਈਆਂ ਗਈਆਂ ਨੇ, ਉਹਨਾਂ ਨੂੰ ਨਾਕਾਮ ਕਰਨ ਦੇ ਲਈ ਕਿਸਾਨ ਇੱਥੇ ਆਪਣੀਆਂ ਮਸ਼ੀਨਾਂ ਲੈ ਕੇ ਪਹੁੰਚੇ ਨੇ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਿਸੇ ਵੀ ਕੀਮਤ 'ਚ ਅੱਗੇ ਵਧਾਂਗੇ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। ਸੋ ਰੋਕਾਂ ਤੋੜਨ ਦੇ ਲਈ ਰੋਕਾਂ ਤੋੜਨ ਦੇ ਲਈ ਕਿਸਾਨਾਂ ਵੱਲੋਂ ਆਪਣੇ ਜਿਹੜੇ ਜੁਗਾੜ ਨੇ ਤਿਆਰ ਕੀਤੇ ਜਾਂਦੇ ਨੇ। ਬੰਕਰ ਬੰਦ ਪੋਪਲੈਂਡ ਹੈ ਜਿਹੜੀ ਉਹ ਤਿਆਰ ਕੀਤੀ ਗਈ ਆ। ਟਾਇਰਾਂ 'ਚ, ਟਰੈਕਟਰਾਂ ਦੇ 'ਚ ਗੋਲੀਆਂ ਮਾਰ ਕੇ ਤਾਂ ਟਾਇਰਾਂ ਨੂੰ ਨਾਕਾਮ ਕਰ ਦਿੱਤਾ ਸੀਗਾ ਪ੍ਰਸ਼ਾਸਨ ਨੇ, ਪਰ ਪੋਪਲੈਂਡ ਦੇ ਟਾਇਰ ਨਹੀਂ ਹੈਗੇ, ਚੈਨਾਂ ਤੇ ਚੱਲਦੀ ਆ। ਸੋ ਜਿਹਦੇ ਤੇ ਗੋਲੀ ਕੋਈ ਕੰਮ ਨਹੀਂ ਕਰਦੀ, ਉਹ ਪੋਪਲੈਂਡ ਇੱਥੇ ਲੈ ਕੇ ਪਹੁੰਚੇ ਨੇ ਕਿਸਾਨ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿਸਾਨਾਂ ਦੇ ਨਾਲ। ਸੋ ਬੀਬੀਆਂ ਸਾਡੀਆਂ ਟਰੈਕਟਰ ਤੇ ਦਿਖਾਈ ਦੇ ਰਹੀਆਂ ਨੇ, ਜਿਹੜੇ ਟਰੈਕਟਰ ਤੇ ਲੋਡ ਕਰਕੇ ਪੋਪਲੈਂਡ ਲਿਆਂਦੀ ਗਈ ਆ, ਉਹ ਟਰੈਕਟਰ ਦੇ ਉੱਤੇ ਬੀਬੀਆਂ ਦਿਖਾਈ ਦੇ ਰਹੀਆਂ ਨੇ। ਸੋ ਕਿਸਾਨ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਕੀ ਨਾਮ ਹੈ ਜੀ?
ਮੈਂ ਬੁਲਾਰਾ ਨਹੀਂ ਐਡਾ ਹੈ।
ਅੱਛਾ, ਤੇ ਫਿਰ ਕਿੱਦਾਂ ਦੇਖ ਰਹੇ ਹੋ ਕਿਸਾਨਾਂ ਦੀ ਤਿਆਰੀ ਨੂੰ?
ਕਿਸਾਨ ਤਾਂ ਚੱਲ ਆਪਾਂ ਤਾਂ ਹੈ ਹੀ ਕਿਸਾਨ ਆ ਬਾਈ, ਆਪਾਂ ਤਾਂ ਆਪਣੀ ਤਿਆਰੀ ਕਰਕੇ ਆਏ ਰਹੇ ਆ।
ਜੀ ਜੀ ਕਿਸਾਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਫੁੱਲ ਤਿਆਰੀ ਚ ਆ ਬਾਬਾ ਜੀ।
ਅੱਛਾ, ਠੀਕ ਹੈ, ਠੀਕ ਹੈ,
ਹਾਂ ਜੀ, ਤਿਆਰੀ ਤੇ ਆ ਜੀ, ਫੁੱਲ ਤਿਆਰੀ ਤੇ।
ਠੀਕ ਹੈ, ਫੁੱਲ ਤਿਆਰੀ ਹੈ ਜੀ। ਕਹਿੰਦੇ ਕੱਲ ਨੂੰ ਗਿਆਰਾਂ ਵਜੇ ਦੀ ਕਾਲ ਆ ਜਿਹੜੀ ਕਿਸਾਨਾਂ ਵੱਲੋਂ ਦਿੱਤੀ ਗਈ ਆ ਕਿ ਕਿਸਾਨ ਗਿਆਰਾਂ ਵਜੇ ਅੱਗੇ ਵਧਣਗੇ। ਸੋ ਤੁਸੀਂ ਦੇਖ ਰਹੇ ਹੋ ਪੋਪਲੈਂਡ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਦਿਖਾਈ ਦੇ ਰਹੇ ਨੇ। ਚੜ੍ਹਦੀ ਕਲਾ ਦਾ ਪ੍ਰਤੀਕ ਨੇ ਜਿਹੜੇ ਕੇਸਰੀ ਨਿਸ਼ਾਨ ਸਾਹਿਬ, ਉਹ ਇੱਥੇ ਝੂਲਦੇ ਦਿਖਾਈ ਦੇ ਰਹੇ ਨੇ। ਨੌਜਵਾਨਾਂ ਵੱਲੋਂ ਜੈਕਾਰੇ ਨੇ ਜਿਹੜੇ ਲਗਾਏ ਜਾ ਰਹੇ ਨੇ, ਫਤਿਹ ਦੇ ਨਿਸ਼ਾਨ ਕਹਿੰਦੇ ਲਾਏ ਜਾਂਦੇ ਝੰਡੇ ਨਾਲ, ਉਹ ਝੰਡੇ ਨੇ, ਉਹ ਨਿਸ਼ਾਨ ਨੇ ਜਿਹੜੇ ਕਿਸਾਨਾਂ ਵੱਲੋਂ ਇੱਥੇ ਝੁਲਾਏ ਜਾਂਦੇ ਨੇ, ਝੂਲ ਰਹੇ ਨੇ।
ਸੋ ਕਿਸਾਨ ਮਸ਼ੀਨ ਲੈ ਕੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਟਰੈਕਟਰ ਤੇ ਕਿਸਾਨ ਨੇ ਜਿਹੜੇ ਬੈਠੇ ਨੇ।
ਤੂੰ ਵੀ ਵੀਰ ਗੈਲੇ ਦੇ ਲੈ ਮੈਂ
ਕਿਉਂ ਬੈਠਾ ਬਾਈ ਸ਼ੋਖਰਾ ਜਿਸਕੀ ਮਸ਼ੀਨ ਹੈ, ਬਤਾਏ ਕਰੋ ਯਾਰ।
ਅੱਛਾ,
ਨਾ ਨਾ ਭੈਣ ਚੋਦ ਮੈਂ ਰੋਕੇ ਰੌਲਾ ਹੀ ਪਾ ਕੇ ਤੇ ਸਾਰੇ।
ਇਹਨਾਂ ਦੀ ਆਪਣੀ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਅਮਰਿੰਦਰ ਸਿੰਘ ਹੈ ਜੀ,
ਅਮਰਿੰਦਰ ਸਿੰਘ ਜੀ, ਕਿੱਥੋਂ ਪਹੁੰਚੀ ਹੈ ਪੋਪਲੈਂਡ?
ਪਿੰਡ ਜ਼ਿਲ੍ਹਾ ਮੋਹਾਲੀ, ਡੇਰਾਬੱਸੀ ਤੋਂ ਪਹੁੰਚੀ ਹੈ ਜੀ।
ਪਿੰਡ ਪਿੰਡ ਕਾਰ ਕੌਰ ਜੀ, ਪਿੰਡ ਕਾਰ ਕੌਰ ਪਿੰਡ ਤੋਂ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਮਸ਼ੀਨ ਤਿਆਰ ਕੀਤੀ ਗਈ ਆ? ਗੋਲਿਆਂ ਦਾ ਅਸਰ ਤਾਂ ਨਹੀਂ ਹੋਊ ਕੋਈ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਹੋਊਗਾ। ਵੀ ਆ ਚੱਦਰ ਲਾਈ ਹੋਈ ਹੈ ਜੀ ਮੋਟੀ ਆ ਕੋਈ ਆ।
ਉਹਨਾਂ ਦਾ ਤਾਂ ਕੋਈ ਜੀ ਜਿਹੜੇ ਬਾਈ ਦੂਏ ਦੇਖੋ, ਜੇ ਸਟੀਲੀ ਗੋਲੀ ਆ ਉਹ ਤਾਂ ਨਹੀਂ ਕਹਿ ਸਕਦੇ, ਬਾਕੀ ਦੂ ਹੋਰ ਦਾ ਪ੍ਰਬੰਧ ਆ ਸਾਰਾ, ਹੋਰ ਪ੍ਰਬੰਧ
ਪ੍ਰਬੰਧ ਆਪਣੇ ਵੱਲੋਂ ਪੂਰਾ ਕਰਕੇ ਲੈ ਕੇ ਆਏ ਹੋ। ਤੇ ਜੇ ਦੇਖਿਆ ਜਾਵੇ ਜੀ, ਪ੍ਰਸ਼ਾਸਨ ਕਹਿ ਰਿਹਾ ਹੈ ਕਿ ਕਿਸਾਨ ਨੇ ਜਿਹੜੇ ਉਹ ਟਰੈਕਟਰ ਲੈ ਕੇ ਆ ਰਹੇ ਨੇ, ਹਰਿਆਣਾ ਪ੍ਰਸ਼ਾਸਨ, ਹਰਿਆਣਾ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਹੈ, ਪਰ ਹੁਣ ਤਾਂ ਉਹਨਾਂ ਨੇ ਕਹਿਣਾ ਇਹ ਤਾਂ ਪੋਪਲੈਂਡ ਲੈ ਆਏ।
ਫਿਰ ਜੈ ਜੀ ਤੇ ਉਹਨਾਂ ਦੀ ਤਿਆਰੀ ਆ, ਸਾਨੂੰ ਵੀ ਕਰਨੀ ਪੈਣੀ ਹੈ ਜੀ।
ਨਹੀਂ, ਪੰਜਾਬ ਤੋਂ ਹੀ ਆਈ ਜੀ, ਪੰਜਾਬ ਤੋਂ ਆਈ।
ਪੰਜਾਬ ਤੋਂ ਆਈ ਆ। ਤੇ ਪ੍ਰਸ਼ਾਸਨ ਇਹ ਕਹਿ ਰਿਹਾ ਸੀਗਾ, ਹਰਿਆਣਾ ਸਰਕਾਰ ਇਹ ਕਹਿ ਰਹੀ ਸੀਗੀ ਕਿ ਤੁਸੀਂ ਯਾਰ ਬੱਸਾਂ ਤੇ ਚਲੇ ਜਾਓ, ਟ੍ਰੇਨਾਂ ਤੇ ਚਲੇ ਜਾਓ, ਪਰ ਟਰੈਕਟਰ ਲੈ ਕੇ ਜਾਣੇ ਠੀਕ ਨਹੀਂ ਹੈਗੇ। ਪਰ ਹੁਣ ਉਹਨਾਂ ਦੀਆਂ ਅੱਖਾਂ ਹੋਰ ਖੁੱਲ ਜਾਣੀਆਂ ਨੇ ਜੇ ਰੋਕੇ ਨੇ ਤਾਂ ਇਹ ਤਾਂ ਪੋਪਲੈਂਡਾਂ ਵੀ ਲੈ ਕੇ ਆ ਗਏ ਨੇ।
ਚਲੋ ਮੈਂ ਆ ਵੀ ਬੱਸਾਂ ਕਿਹੜਾ ਜਾਣ ਦੇ ਰਹੇ ਜੀ, ਹਾਲ ਤਾਂ ਦੇਖੋ। ਚੱਲ ਬਸ।
ਫਿਰ ਰਾਤ ਮੀਂਹ ਰਾਤ ਮੀਂਹ ਆ ਗਿਆ ਸੀ। ਸਾਡਾ ਕੀ ਹੈ ਪੈਣ ਦਾ ਹਿੱਲਾ ਹੈ, ਆਪਣੀ ਟਰੈਲੀ ਆਪਣਾ ਘਰ ਹੈ, ਆਪਣਾ ਟਰੈਲੀ ਟਰੈਕਟਰ ਆਪਣਾ ਘਰ ਹੈ।
ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨ ਨੇ ਜਿਹੜੇ ਉਹ ਪੋਪਲੈਂਡ ਇੱਥੇ ਲੈ ਕੇ ਪਹੁੰਚੇ ਨੇ। ਸੋ ਗੱਲ ਕਰਨ ਦੀ ਜ਼ਰੂਰ ਕਿਸਾਨ ਨਾਲ ਕੋਸ਼ਿਸ਼ ਕਰਾਂਗੇ, ਜਿਹੜੇ ਵੀਰ ਹੋਣੀ ਇੱਥੇ ਆਏ ਨੇ ਉਹ ਕੀ ਕਹਿੰਦੇ ਨੇ। ਪੋਪਲੈਂਡ ਮਸ਼ੀਨ ਇੱਥੇ ਲੈ ਕੇ ਪਹੁੰਚੇ ਨੇ ਜੀ। ਜੀ ਸੋ ਪੋਪਲੈਂਡ ਮਸ਼ੀਨ ਲੈ ਕੇ ਇੱਥੇ ਕਿਸਾਨ ਨੇ ਜਿਹੜੇ ਪਹੁੰਚੇ ਨੇ।
ਉਹ ਜੱਗੀ ਟਰੈਕਟਰ ਤੋਰੀ ਅੱਗੇ ਨੂੰ।
ਰੁਕ ਜਾਓ ਵੀਰੇ, ਰੁਕ ਜਾਓ, ਟਾਇਰਾਂ ਤੇ ਖੜੇ ਨੇ, ਗਿਰ ਜਾਣਾ।
ਅੱਗੇ ਸਾਈਡ ਮਾ ਲਾਓ ਨਾ।
ਕੋਈ ਨਾ ਕੋਈ ਨਾ, ਖੜੀ ਰਹਿਣ ਤੋਂ, ਉਰੀ ਆ ਜੀ, ਸਾਰਾ ਦਿਨ ਉਰੀ ਆ।
ਬਹੁਤ ਸਵੇਰ ਕੇ ਚਲੇ ਵੀ ਮੈਂ ਦੇ ਨਾਲ ਪਤੀ
ਸਵੇਰ ਦੇ ਚਲੇ ਵੇ ਜੀ, ਤੁਸੀਂ ਵੀ ਨਾਲ ਹੋ?
ਗਏ ਆਪਾਂ ਵੀ, ਆਪਣਾ ਹੀ ਭਰਾ ਆ
ਅੱਛਾ ਅੱਛਾ, ਹਾਂ, ਕਿਹੜੀ ਜਥੇਬੰਦੀ ਹੈ ਜੀ?
ਆਜ਼ਾਦ ਪੰਛੀ।
ਆਜ਼ਾਦ।
ਪੋਕਲੀਨ ਦੀ ਮਸ਼ੀਨ ਜਿਹੜੀ ਉਹ ਲੈ ਆਂਦੀ ਹੈ, ਜੇਸੀਬੀ ਪੱਟੀ ਜਾਊਗੀ ਔਰ ਜਿਸ ਤਰੀਕੇ ਨਾਲ ਅੱਗੇ ਬੈਰੀਕੇਡਿੰਗ ਕੀਤੀ ਹੈ ਉਹਨੂੰ ਪੱਟ ਕੇ ਦਿੱਲੀ ਜਾਣਾ ਹੈ ਔਰ ਕਿਸਾਨਾਂ ਦਾ ਇਹ ਦਾਅਵਾ ਹੈ ਕਿ ਯਕੀਨ ਦੇ ਵਿੱਚ ਬਦਲਣ ਦੇ ਲਈ ਇਹ ਮਸ਼ੀਨ ਜਿਹੜੀ ਉਹ ਪਹੁੰਚ ਚੁੱਕੀ ਹੈ। ਕੈਮਰਾ ਪਰਸਨ ਬੋਬੀ ਦੇ ਨਾਲ ਮਨਜੋਤ ਕੰਗ, ਦੈਨਿਕ ਸਵੇਰਾ ਟੀਵੀ।
ਓਏ ਟਾਇਰਾਂ ਤੇ ਨਾ ਖੜੋ,
ਵੀਰ ਉਤਰੇ ਥੱਲੇ, ਟਰੈਕਟਰ ਚੱਲਣ ਲੱਗ ਰਿਹਾ, ਉਤਰੇ ਉੱਪਰ ਚੜ ਜਾ ਯਾਰ।
ਉੱਤੇ ਬਹਿ ਜਾ ਯਾਰ। ਦੇਖੀ ਵੀਰੇ ਯਾਰ,
ਉਹ ਵੀਰ ਥੱਲੇ ਉਤਰੇ ਇਸ ਨੂੰ।
ਸੋ ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਮਿੰਟ ਰੋਕ ਲਿਓ ਜੀ, ਇੱਥੇ ਹੀ ਰੋਕ ਲਿਓ, ਕੋਈ ਗੱਲ ਨਹੀਂ, ਬਾਜੇ ਅੱਗੇ। ਕੀ ਨਾਮ ਹੈ ਜੀ? ਕੀ ਨਾਮ ਆ ਵੀਰ ਜੀ?
ਵੀਰ ਜੀ, ਸਰਦਾਰ ਜਗਦੀਪ ਸਿੰਘ ਜੀ ਨਾਮ ਹੈ ਮੇਰਾ ਜੀ। ਪੰਜ ਗ੍ਰਾਮੀ ਪਿੰਡ ਹੈ ਜੀ ਆਪਣਾ।
ਪੰਜ ਗ੍ਰਾਮੀ ਕਿੱਥੇ ਪੈਂਦਾ ਜੀ?
ਪੰਜ ਗ੍ਰਾਮੀ ਡੇਰਾਬੱਸੀ ਦੇ ਨੇੜੇ ਪੰਜ ਪਿੰਡਾਂ ਦਾ ਪੰਜ ਗ੍ਰਾਮੀ ਪਿੰਡ ਵੱਜਦਾ ਜੀ ਆਪਣਾ।
ਅੱਛਾ ਜੀ, ਅੱਛਾ।
ਰੌਲੀ, ਮਹਿੰਦਪੁਰਾ, ਫਤਿਹਪੁਰ, ਧਨੌਨੀ ਜੀ। ਹਾਂ ਜੀ
ਵੀਰ ਜੀ, ਪੋਪਲੈਂਡ ਤਿਆਰ ਕਰਕੇ ਲੈ ਕੇ ਆਏ ਹੋ, ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਜੀ, ਕਿੱਦਾਂ ਦੀ ਤਿਆਰ ਕੀਤੀ ਗਈ?
ਵੀਰ ਜੀ, ਬਾਬਾ ਜੀ ਆਪਣੇ ਵੱਲੋਂ ਫੁੱਲ ਤਿਆਰੀ ਹੈ ਜੀ। ਹਾਂ ਜੀ, ਦੇਖੋ ਜੇ ਤਾਂ ਸਾਨੂੰ ਸ਼ਾਂਤੀਪੂਰਵਕ ਜਾਣ ਦੇਣਗੇ ਆਪਾਂ, ਸਾਨੂੰ ਕੋਈ ਜ਼ਰੂਰੀ ਨਹੀਂ ਹੈਗਾ ਅਸੀਂ ਪੋਕਲਾਈਨ ਅੱਗੇ ਲੈ ਕੇ ਜਾਈਏ, ਠੀਕ ਹੈ ਜੀ। ਜੇ ਸਾਨੂੰ ਨਹੀਂ ਸ਼ਾਂਤੀਪੂਰਵਕ ਜਾਣ ਦੇਣਗੇ ਸਾਡੇ ਤੋਂ, ਫਿਰ ਤਾਂ ਸਾਨੂੰ ਦੇਖੋ ਪੱਟਣੇ ਹੀ ਪੈਣੇ ਬੈਰੀਕੇਡ ਇਹਨਾਂ ਦੇ। ਹਾਂ ਜੀ
ਕਿੰਨਾ ਖਰਚਾ ਆ ਗਿਆ ਜੀ ਇਹਨੂੰ ਤਿਆਰ ਕਰਾਉਣ ਤੇ?
ਵੀਰ ਜੀ, ਚਲੋ ਖਰਚਾ ਤਾਂ ਦੇਖੋ ਜੀ ਸੰਗਤ ਆ, ਸੰਗਤ ਨੇ ਖਰਚਾ ਕਰਿਆ, ਆਪ ਕਰਿਆ, ਸਾਨੂੰ ਪਤਾ ਨਹੀਂ ਹੈ ਜੀ।
ਸਾਹਿਬ ਦੀ ਕਿਰਪਾ ਨਾਲ ਚੱਲਾਂਗੇ ਜੀ। ਚਲੋ
ਵਾਹ ਵਾਹ, ਮਹਾਰਾਜ ਕੀ ਕਿਰਪਾ ਹੈ ਜੀ, ਫੁੱਲ, ਕੋਈ ਚੱਕਰ ਨਹੀਂ ਹੈ ਵੀਰ ਜੀ।
ਸੋ ਅੱਗੇ ਵਧਣ ਲਈ ਕਿਹਾ ਜਾ ਰਿਹਾ ਹੈ, ਸੋ ਵੀਰ ਕਹਿ ਰਹੇ ਨੇ ਕਿ ਜੇ ਸ਼ਾਂਤੀਪੂਰਵਕ ਇਹ ਅੱਗੇ ਵਧਣ ਦੇਣਗੇ ਤਾਂ ਸਾਨੂੰ ਕੋਈ ਜ਼ਰੂਰਤ ਨਹੀਂ, ਪਰ ਪੋਪਲੈਂਡ ਆ ਜਿਹੜੇ ਕਿਸਾਨ ਇੱਥੇ ਲੈ ਕੇ ਪਹੁੰਚੇ ਨੇ, ਪੋਪਲੈਂਡ ਦਿਖਾਈ ਦੇ ਰਹੀ ਹੈ, ਲੈ ਕੇ ਕਿਸਾਨ ਇੱਥੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੰਜ ਗਰਾਈਆਂ ਪਿੰਡ ਤੋਂ ਆਏ ਨੇ, ਪੰਜ ਪਿੰਡਾਂ ਦਾ ਕਹਿੰਦੇ ਇੱਕ ਪਿੰਡਾ ਪੰਜ ਗਰਾਈਆਂ ਪਿੰਡ, ਉੱਥੋਂ ਇਹ ਨੌਜਵਾਨ ਪਹੁੰਚੇ ਨੇ ਡੇਰਾ ਬੱਸੀ ਦੇ ਲਾਗਿਓਂ। ਪੋਪਲੈਂਡ ਅੱਗੇ ਲੈ ਕੇ ਵਧਿਆ ਜਾ ਰਿਹਾ ਨੌਜਵਾਨਾਂ ਵੱਲੋਂ। ਸੋ ਕਹਿੰਦੇ ਕਿਸੇ ਜਥੇਬੰਦੀ ਨਾਲ ਸੰਬੰਧਿਤ ਨਹੀਂ, ਪਰ ਫੇਰ ਵੀ ਨੌਜਵਾਨ ਇੱਥੇ ਆਪਣੀ ਪੋਪਲੈਂਡ ਲੈ ਕੇ ਪਹੁੰਚੇ ਨੇ। ਸੋ ਜੈਕਾਰੇ ਨੇ ਜਿਹੜੇ ਸੋਨਿਹਾਲ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡੇ ਜਾ ਰਹੇ ਨੇ, ਨਿਸ਼ਾਨ ਸਾਹਿਬ ਝੂਲਦੇ ਦਿਖਾਈ ਦੇ ਰਹੇ ਨੇ। ਸੋ ਕੱਲ ਗਿਆਰਾਂ ਵਜੇ ਗਿਆਰਾਂ ਵਜੇ ਦਾ ਟਾਈਮ ਆ ਜਿਹੜਾ ਉਹ ਦਿੱਤਾ ਗਿਆ ਹੈ ਕਿਸਾਨਾਂ ਵੱਲੋਂ ਅੱਗੇ ਵਧਣ ਦਾ। ਸੋ
ਕਰਨ ਵੀ ਸਰਕਾਰਾਂ ਖਤਮ ਕਰ ਰਹੀਆਂ ਨੇ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਤੇ ਨਾ ਕਿਤੇ ਅੱਗੇ ਪ੍ਰਸ਼ਾਸਨ ਨੂੰ ਵੀ ਇਹ ਉੱਚੀਆਂ ਤਸਵੀਰਾਂ ਦਿਖਾਈ ਦਿੰਦੀਆਂ ਹੋਣੀਆਂ ਕਿ ਕੋਈ ਵੱਡੀ ਮਸ਼ੀਨ ਆ ਜਿਹੜੀ ਅੱਗੇ ਵਧ ਰਹੀ ਹੈ, ਜਿਸ ਤੇ ਨੌਜਵਾਨ ਖੜੇ ਨੇ। ਕਿਤੇ ਨਾ ਕਿਤੇ ਸੋਚਾਂ 'ਚ ਉਹ ਲੋਕ ਵੀ ਪਏ ਹੋਣੇ ਕਿ ਇਹ ਕੀ ਆ ਰਿਹਾ ਏ। ਇਹ ਅਸੀਂ ਦੱਸ ਦਈਏ ਕਿ ਕਿਸਾਨਾਂ ਵੱਲੋਂ ਤਿਆਰ ਕੀਤੀ ਗਈ ਪੋਪਲੈਂਡ ਆ ਜਿਹੜੀ ਬੰਕਰ ਬੰਦ ਤਿਆਰ ਕੀਤੀ ਗਈ ਆ, ਜਿਹਦੇ ਤੇ ਗੋਲੇ ਦਾ, ਬੰਬ ਦਾ ਜਾਂ ਬਲਾਸਟ ਵਾਲੇ ਬੰਬਾਂ ਦਾ ਕੋਈ ਅਸਰ ਨਹੀਂ ਹੋਣਾ। ਇਹ ਉਹ ਬੰਕਰ ਬੰਦ ਮਸ਼ੀਨ ਆ ਜਿਹੜੀ ਕਿਸਾਨ ਅੱਗੇ ਲੈ ਕੇ ਵਧ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੋਪਲੈਂਡ ਮਸ਼ੀਨ ਆ ਜਿਹੜੀ ਕਿਸਾਨ ਅੱਗੇ ਲੈ ਕੇ ਵਧ ਰਹੇ ਨੇ। ਉੱਤੇ ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਨੌਜਵਾਨਾਂ ਦਾ ਇਕੱਠ ਮਸ਼ੀਨ ਤੇ ਦਿਖਾਈ ਦੇ ਰਿਹਾ, ਟਰੈਕਟਰ ਤੇ ਦਿਖਾਈ ਦੇ ਰਿਹਾ ਏ। ਕੇਸਰੀ ਨਿਸ਼ਾਨ ਸਾਹਿਬ ਝੂਲ ਰਹੇ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਉੱਤੇ ਖੜੇ ਦਿਖਾਈ ਦੇ ਰਹੇ ਨੇ। ਹਾਲਾਂਕਿ ਲੱਤ ਤੇ ਪੱਟੀ ਕੀਤੀ ਹੈ, ਜ਼ਖਮੀ ਹੋਏ ਨੇ, ਪਰ ਫੇਰ ਵੀ ਚੜ੍ਹਦੀ ਕਲਾ 'ਚ ਨੇ, ਚੜ੍ਹਦੀ ਕਲਾ ਦੇ ਪ੍ਰਤੀਕ ਨਿਸ਼ਾਨ ਸਾਹਿਬ ਝੂਲ ਰਹੇ ਨੇ। ਸੋ ਪੋਪਲੈਂਡ ਲੈ ਕੇ ਨੌਜਵਾਨ ਇੱਥੇ ਪਹੁੰਚੇ ਨੇ। ਸੋ ਪੂਰਾ ਜਿਹੜਾ ਕਿਸਾਨੀ ਅੰਦੋਲਨ ਆ, ਸਾਰਾ ਇਹਦੇ ਆਲੇ ਦੁਆਲੇ ਇਕੱਠੇ ਹੋ ਗਏ ਨੇ ਲੋਕ, ਇਹਨੂੰ ਦੇਖਣ ਦੇ ਲਈ ਇੱਥੇ ਪਹੁੰਚ ਰਹੇ ਨੇ। ਕਿਤੇ ਨਾ ਕਿਤੇ ਚਿੰਤਾ ਅੱਗੇ ਪ੍ਰਸ਼ਾਸਨ ਨੂੰ ਵੀ ਹੋ ਗਈ ਹੋਣੀ ਆ ਕਿ ਇਹ ਕੀ ਅੱਗੇ ਵਧ ਰਿਹਾ ਏ। ਇਹ ਵਧ ਰਹੀ ਆ ਅੱਗੇ ਕਿਸਾਨਾਂ ਦੀ ਪੋਪਲੈਂਡ, ਜਿਹਨੇ ਇਹ ਰੋਕਾਂ ਪੱਟਣੀਆਂ ਨੇ, ਜਿਹਨੇ ਨਾਕਾਮ ਕਰਕੇ ਕਿਸਾਨਾਂ ਨੂੰ ਸਫਲ ਬਣਾਉਣਾ ਏ, ਬਾਰਡਰਾਂ ਨੂੰ ਨਾਕਾਮ ਕਰਕੇ ਅੱਗੇ ਵਧਾਉਣਾ ਏ, ਉਹ ਪੋਪਲੈਂਡ ਆ। ਕਿਸਾਨਾਂ ਨੂੰ ਅੱਗੇ ਵਧਾਉਣਾ ਏ ਪੋਪਲੈਂਡ ਨੇ।
ਡਰਾਈਵਰਾਂ ਨੂੰ ਕਹਿਣਾ ਚਾਹੁੰਦਾ, ਟਰੱਕ ਖੜੇ ਕਰ ਦੋ ਲਿਆ
ਇਹ ਪੁਲਿਸ ਪ੍ਰਸ਼ਾਸਨ ਨੂੰ ਨਾਕਾਮ ਕਰਕੇ
ਜਾਵੋ, ਇਹ ਤੁਹਾਡਾ
ਅੱਗੇ ਵਧਾਉਣਾ ਏ, ਉਹਨਾਂ ਦੀਆਂ ਰੋਕਾਂ ਨੂੰ ਤੋੜਨਾ ਏ। ਸੋ ਇਹ ਕਿਸਾਨਾਂ ਦੀ ਪੋਪਲੈਂਡ ਅੱਗੇ ਵਧ ਰਹੀ ਆ। ਸੋ ਨੌਜਵਾਨਾਂ ਦਾ ਹਜੂਮ ਇਕੱਠਾ ਹੋ ਚੁੱਕਿਆ ਏ। ਨੌਜਵਾਨਾਂ ਦਾ ਹਜੂਮ ਬਿਲਕੁਲ ਆਲੇ ਦੁਆਲੇ ਇਕੱਠਾ ਹੋ ਚੁੱਕਿਆ ਏ। ਸੋ ਪੋਪਲੈਂਡ ਆ ਜਿਹੜੀ ਅੱਗੇ ਵਧ ਰਹੀ ਆ, ਪੋਪਲੈਂਡ ਅੱਗੇ ਵਧ ਰਹੀ ਆ।
ਤੁਹਾਡੀ ਡਿਊਟੀ ਇਸ ਕਰਕੇ
ਕਿਸਾਨਾਂ ਦੀ ਪੋਪਲੈਂਡ ਆ ਜਿਹੜੀ ਉਹ ਅੱਗੇ ਵਧ ਰਹੀ ਆ। ਦੇਖੋ ਤੁਸੀਂ ਤਸਵੀਰਾਂ।